On air ਵੇਖ ਰਹੇ ਹੋ, ਲਗਾਤਾਰ ਆਪਣੀਆਂ ਮੰਗਾਂ ਨੂੰ ਲੈ ਕੇ ETT ਜਿਹੜੇ ਬੇਰੁਜ਼ਗਾਰ ਅਧਿਆਪਕ ਨੇ ਉਹ ਧਰਨਿਆਂ ਦੇ ਉੱਪਰ ਬੈਠੇ ਨੇ। ਉਸੇ ਨੂੰ ਲੈ ਕੇ ਜਿਹੜੇ 2364 ਜਿਨ੍ਹਾਂ ਨੂੰ ਨੌਕਰੀ ਦੇ ਵੀ ਦਿੱਤੀ ਹੈ, ਪਰ ਉਹਨਾਂ ਨੂੰ ਜਿਹੜੇ ਹੈਗੇ ਨਿਯੁਕਤੀ ਪੱਤਰ ਹਜੇ ਤੱਕ ਨਹੀਂ ਦਿੱਤੇ ਗਏ ਹੈਗੇ ਤੇ ਉਹ ਆਪਣੀ ਮੰਗਾਂ ਨੂੰ ਲੈ ਕੇ ਅੱਜ ਦੁਖਨਿਵਾਰਨ ਚੌਂਕ ਤੋਂ ਮੋਤੀ ਮਹਿਲ ਵੱਲ ਨੂੰ ਜਾ ਰਹੇ ਨੇ। ਪਰ ਇਹ ਗੱਲ ਦੱਸ ਦੇਣਾ ਚਾਹੁੰਦਾ ਕਿ ਉਹਨਾਂ ਨੂੰ ਕਾਫੀ ਜਿਹੜੇ 17 ਦਿਨ ਹੋ ਗਏ ਨੇ ਦੁਖਨਿਵਾਰਨ ਚੌਂਕ ਦੇ ਵਿੱਚ ਬੈਠੇ ਹੋਏ ਨੇ ਆਪਣਾ ਧਰਨਾ ਲਗਾ ਕੇ ਆਪਣੀ ਮੰਗਾਂ ਨੂੰ ਲੈ ਕੇ, ਕਿਉਂਕਿ ਉਹਨਾਂ ਨੂੰ ਜਿਹੜੇ ਨਿਯੁਕਤੀ ਪੱਤਰ ਹਜੇ ਤੱਕ ਸਰਕਾਰ ਵੱਲੋਂ ਨਹੀਂ ਦਿੱਤੇ ਜਾ ਰਹੇ। ਜਿਹੜਾ ਅੱਜ ਉਹਨਾਂ ਦਾ ਧਰਨਾ ਹੈ, ਐਤਵਾਰ ਵਾਲੇ ਦਿਨ ਆਪਣੇ ਬੱਚਿਆਂ ਦੇ ਨਾਲ ਇੱਥੇ ਪਹੁੰਚੇ ਨੇ ਮੋਤੀ ਮਹਿਲ ਦਾ ਘਿਰਾਵ ਕਰਨ ਵਾਸਤੇ। ਤੁਸੀਂ ਤਸਵੀਰਾਂ ਦੇਖ ਰਹੇ ਹੋ, ਛੋਟੇ ਛੋਟੇ ਬੱਚੇ ਜਿਹੜੇ ਹੈਗੇ ਨੇ ਉਹ ਵੀ ਨਾਲ ਤੁਰਦੇ ਹੋਏ ਨਜ਼ਰ ਆ ਰਹੇ ਨੇ। ਗੱਲ ਕਰ ਲੈ ਬੇਟਾ, ਕੀ ਨਾਮ ਹੈ, ਅੱਜ ਕਿਸ ਧਰਨੇ ਤੇ ਆਏ ਹੋ ਤੁਸੀਂ?
ਮੈਂ ਸੁਖਵੰਸ਼ ਸ਼ਰਮਾ ਮੇਰਾ ਨਾਮ।
ਕਿਉਂ ਅੱਜ ਨਾਲ ਤੁਰੇ ਜਾ ਰਹੇ ਹੋ, ਬੈਨਰ ਲੈ ਕੇ ਨਾਲ ਤੁਰ ਰਹੇ ਹੋ?
ਸਰਕਾਰ ਸਾਡੀ ਗੱਲ ਨਹੀਂ ਮੰਨ ਰਹੀ। 7 ਮਹੀਨੇ ਹੋ ਗਏ ਧਰਨੇ ਪ੍ਰੋਟੈਸਟ ਕਰਦਿਆਂ ਨੂੰ, ਸਿਲੈਕਟਡ ਹੋਣ ਦੇ ਬਾਵਜੂਦ ਆਫਰ ਲੈਟਰ ਜਾਰੀ ਨਹੀਂ ਕਰ ਰਹੇ।
ਕਿੱਥੋਂ ਦੇ ਆਏ ਹੋ ਤੁਸੀਂ?
ਬਿਲਾਸਪੁਰ ਮੋਗਾ।
ਤੁਸੀਂ ਦੇਖ ਰਹੇ ਹੋ ਕਿ ਬਿਲਾਸਪੁਰ ਤੋਂ ਛੋਟੇ ਛੋਟੇ ਬੱਚੇ ਨੇ ਨਾਲ ਪਹੁੰਚੇ ਹੋਏ ਨੇ ਉਹਨਾਂ ਦੇ ਘਰਦਿਆਂ ਦੇ ਨਾਲ ਕਿ ਮੇਰੇ ਮਾਪਿਓ ਨੂੰ ਜਿਹੜੇ ਹੈਗੇ ਨੌਕਰੀ ਨਹੀਂ ਦਿੱਤੀ ਜਾ ਰਹੀ। ਗੱਲ ਬਾਤ ਕਰਦੇ ਹਾਂ। ਮੈਮ, ਕਾਫੀ ਦੇਰ ਹੋ ਗਈ ਹੈ, ਲਗਾਤਾਰ ਪ੍ਰਦਰਸ਼ਨ ਹੋ ਰਿਹਾ ਹੈ, ਧਰਨਾ ਪ੍ਰਦਰਸ਼ਨ ਕਰ ਰਹੇ ਹੋ, ਦੁਖਨਿਵਾਰਨ ਚੌਂਕ ਦੇ ਵਿੱਚ ਬੈਠੇ ਹੋਏ ਹੋ, ਕੋਈ ਗੱਲਬਾਤ ਨਹੀਂ ਸੁਣ ਰਹੀ ਸਰਕਾਰ ਤੇ ਆਪਣਾ ਕੁਰਸੀ ਕੁਰਸੀ ਦਾ ਜਿਹੜਾ ਖੇਡ ਖੇਡੀ ਜਾ ਰਹੀ ਹੈ।
ਸਰ, ਬਿਲਕੁਲ ਕੁਰਸੀ ਕੁਰਸੀ ਦਾ ਖੇਡ ਖੇਡਿਆ ਜਾ ਰਿਹਾ। ਸਰਕਾਰ ਨੇ ਸਾਨੂੰ ਬਿਲਕੁਲ ਇੱਕ ਇੰਜ ਸਮਝ ਰੱਖਿਆ ਕਿ ਸਰਕਾਰ ਜਿਵੇਂ ਲੋਕਾਂ ਦੀ ਬਣੀ ਹੋਈ ਸਰਕਾਰ ਹੈ, ਪਰ ਜਦੋਂ ਇਹ ਬਣ ਜਾਂਦੀ ਹੈ ਸਾਨੂੰ ਕਿਹਾ ਜਾਂਦਾ ਤੁਸੀਂ ਕੌਣ। ਸਾਨੂੰ ਇਸ ਤਰ੍ਹਾਂ ਨਕਾਰਿਆ ਜਾ ਰਿਹਾ। ਅਸੀਂ ਇੱਥੋਂ ਦਾ ਯੂਥ ਹੈ ਜੋ ਤਿੰਨ ਤਿੰਨ ਪੇਪਰ ਦੇ ਕੇ ਅਸੀਂ ਇੱਥੋਂ ਤੱਕ ਪਹੁੰਚੇ ਹੋਏ ਹਾਂ। ਸਰਕਾਰ ਸਾਡੇ ਕੇਸ ਵਿੱਚ ਬਿਲਕੁਲ ਵੀ ਆਪਣਾ ਪੱਖ ਪੇਸ਼ ਨਹੀਂ ਕਰ ਰਹੀ। ਅਸੀਂ ਬੇਨਤੀ ਕਰਨ ਗਏ ਸੀ ਸਰਕਾਰ ਕੋਲੇ, ਸਾਡੀ ਮੀਟਿੰਗ ਸੀ, ਉਸ ਦਿਨ ਵੀ ਸਾਨੂੰ ਕੋਈ ਪੋਜ਼ਿਟਿਵ ਰਿਜ਼ਲਟ ਨਹੀਂ ਮਿਲਿਆ। ਸਗੋਂ ਅੱਗੋਂ ਸਾਨੂੰ ਇਹ ਕਿਹਾ ਗਿਆ ਕਿ ਜਿਹੜੇ ਬਾਈਟ ਦਿੰਦੇ ਨੇ, ਜਿਹੜੇ ਚਿਹਰੇ ਆਉਂਦੇ ਨੇ ਅੱਗੇ, ਉਹਨਾਂ ਨੂੰ ਅਸੀਂ ਦੇਖ ਲਵਾਂਗੇ। ਅਸੀਂ ਸਰਕਾਰ ਨੂੰ ਕਹਿਣਾ ਚਾਹੁੰਦੇ ਹਾਂ ਕਿ ਸਰਕਾਰੇ ਪਿੱਛੇ ਦੇਖ, ਸਾਡਾ ਕਿੱਡਾ ਹਜੂਮ ਸਾਡੇ ਪਿੱਛੇ ਆ। ਅਸੀਂ ਤੇਰੇ ਤੋਂ ਡਰਦੇ ਨਹੀਂ, ਅਸੀਂ ਤੈਨੂੰ ਇੱਥੇ ਤੱਕ ਲੈ ਕੇ ਆਏ ਆ। ਜੇ ਅਸੀਂ ਤੈਨੂੰ ਕੁਰਸੀ ਤੇ ਬਿਠਾ ਸਕਦੇ ਹਾਂ ਤਾਂ ਅਸੀਂ ਕੁਰਸੀ ਤੋਂ ਉਤਾਰ ਵੀ ਸਕਦੇ ਹਾਂ।
ਨਵਜੋਤ ਸਿੰਘ ਸਿੱਧੂ ਨੂੰ ਹੁਣ ਪ੍ਰਧਾਨ ਬਣਾ ਲਿੱਤਾ ਗਿਆ ਹੈ। ਬੱਸ ਦੇ ਵਿੱਚ ਉਹਨਾਂ ਦੇ ਵਰਕਰ ਜਿਹੜੇ ਜਾ ਰਹੇ ਸੀ ਉਹਨਾਂ ਦੀ ਸਾਰ ਲੈਣ ਦੀ ਬਜਾਏ ਉਹ ਆਪਣਾ ਤਾਜਪੋਸ਼ੀ ਦਾ ਜਿਹੜਾ ਹੈਗਾ ਕਾਰਜਕ੍ਰਮ ਕਰ ਰਿਹਾ ਉੱਥੇ ਤੇ ਉਹਨਾਂ ਦੀ ਸਾਰ ਨਹੀਂ ਲਿੱਤੀ। ਕਿ ਤੁਹਾਨੂੰ ਲੱਗਦਾ ਕਿ ਤੁਹਾਡੀ ਸਾਰ ਲਿੱਤੀ ਜਾਏਗੀ ਉਹਨਾਂ ਵੱਲੋਂ ਵੀ?
ਸਰ, ਅਸੀਂ ਆਸ ਕਰਦੇ ਹਾਂ ਕਿ ਕੋਈ ਨਵਾਂ ਪ੍ਰਧਾਨ ਜੋ ਨਵਜੋਤ ਸਿੰਘ ਸਿੱਧੂ ਜੀ ਬਣੇ ਹਨ, ਅਸੀਂ ਆਸ ਕਰਦੇ ਹਾਂ ਉਹਨਾਂ ਤੋਂ ਕਿ ਇੱਕ ਯੂਥ ਨਾਲ ਸ਼ੁਰੂ ਤੋਂ ਜੁੜੇ ਹੋਏ ਹਨ। ਪਹਿਲੀਆਂ ਸਰਕਾਰਾਂ ਨੇ ਸਾਨੂੰ ਪੂਰਾ ਨਕਾਰ ਚੁੱਕੇ ਹਨ। ਸਾਡੀ ਉਹਨਾਂ ਨਾਲ ਮੀਟਿੰਗ ਵੀ ਹੋ ਚੁੱਕੀ ਹੈ, ਅਸੀਂ ਮੰਗ ਪੱਤਰ ਵੀ ਦੇ ਚੁੱਕੇ ਹਾਂ। ਅਸੀਂ ਇਹੀ ਆਸ ਕਰਦੇ ਹਾਂ ਕਿ ਅੱਜ ਦਾ ਸੁਨੇਹਾ ਇਸ ਮੀਡੀਆ ਰਾਹੀਂ ਉਹਨਾਂ ਤੱਕ ਪਹੁੰਚੇ ਤਾਂ ਜੋ ਸਾਡੀ ਆਵਾਜ਼ ਹੋਰ ਬੁਲੰਦ ਹੋ ਸਕੇ ਤੇ ਸਾਡਾ ਕੰਮ ਛੇਤੀ ਤੋਂ ਛੇਤੀ ਹੋ ਸਕੇ।
ਸੋ ਤੁਸੀਂ ਦੇਖਿਆ ਕਿ ਇਹਨਾਂ ਦੀ ਮੰਗ ਹੈ ਕਿ ਅਸੀਂ ਜਿਹੜੀ ਸਾਡੀ ਜਿਹੜੀ ਹੈਗੀ ਹੈ ਉਹ ਪੂਰੀ ਕੀਤੀ ਜਾਵੇ। ਸਰਕਾਰ ਤੋਂ ਫਰਿਆਦ ਕਰ ਰਹੇ ਹਾਂ ਕਿਉਂਕਿ ਨਵਜੋਤ ਸਿੰਘ ਸਿੱਧੂ ਜਿਹੜੇ ਨਵੇਂ-ਨਵੇਂ ਪ੍ਰਧਾਨ ਬਣੇ ਨੇ, ਉਹਨਾਂ ਤੋਂ ਮੰਗ ਕੀਤੀ ਜਾ ਰਹੀ ਹੈ ਕਿ ਸਾਡੀ ਜਿਹੜੀ ਹੈ ਪੁਕਾਰ ਸੁਣੀ ਜਾਏ। ਭਾਈ, ਪੁਕਾਰ ਤੇ ਕੋਈ ਸੁਣ ਨਹੀਂ ਰਿਹਾ ਹੈਗਾ, ਲਗਾਤਾਰ ਪ੍ਰਦਰਸ਼ਨ ਕਰ ਰਹੇ ਨੇ। ਪਹਿਲੇ ETT ਜਿਹੜਾ ਅਧਿਆਪਕ ਹੈ ਸੁਰਿੰਦਰਪਾਲ, ਉਹ ਉੱਥੇ ਬੈਠਾ ਹੋਇਆ ਹੈ ਤੇ ਤੁਹਾਡੀ ਜਿਹੜੇ ਤੁਹਾਨੂੰ ਤਾਂ ਨਿਯੁਕਤੀ ਪੱਤਰ ਦੇਣੇ ਹੀ ਨੇ, ਕਿਉਂ ਨਹੀਂ ਦੇਣ ਤਿਆਰੀ ਹੁਣ ਤੱਕ?
ਦੇਖੋ ਜੀ, ਸਰਕਾਰ ਦੀ ਮਨਸ਼ਾ ਜਿਹੜੀ ਹੈ ਉਹ ਬਿਲਕੁਲ ਤੁਸੀਂ ਜਾਣ ਚੁੱਕੇ ਹੋ ਵੀ ਚੋਣ ਸਟੰਟ ਦੇ ਰੂਪ 'ਚ ਇਹਨੂੰ ਵਰਤਣਾ ਚਾਹੁੰਦੀ ਹੈ। ਸਰਕਾਰ ਹਮੇਸ਼ਾ ਐਵੇਂ ਕਰਦੀਆਂ ਆਈਆਂ। ਸਰਕਾਰ ਜਾਣਬੁੱਝ ਕੇ ਇਸ ਭਰਤੀ ਨੂੰ ਲਮਕਾ ਰਹੀ ਹੈ। ਸਰਕਾਰ ਦੀ ਜਿਹੜੀ ਪਾਲਿਸੀ ਆ 2020, ਜਿਹੜੀ ਸੈਂਟਰ ਗਵਰਨਮੈਂਟ ਨੇ ਲਾਂਚ ਕੀਤੀ ਆ, ਉਹਦੇ ਅਨੁਸਾਰ ਚੱਲ ਰਹੀ ਹੈ, ਜਦ ਕਿ ਪ੍ਰਾਇਮਰੀ ਸਿੱਖਿਆ ਦਾ ਉਜਾੜਾ ਜਿਹੜਾ ਸਰਕਾਰ ਜਾਣਬੁੱਝ ਕੇ ਕਰ ਰਹੀ ਹੈ। ਪ੍ਰਾਇਮਰੀ ਪੋਸਟਾਂ ਦਾ ਆਕਾਰ ਘਟਾਈ ਕੀਤੀ ਜਾ ਰਹੀ ਹੈ, ਉਹਦੇ ਬਿਹਾਫ ਤੇ ਜਿਹੜੀਆਂ ਪੋਸਟਾਂ ਲਮਕਾਈਆਂ ਜਾ ਰਹੀਆਂ। ਪਰ ਅਸੀਂ ਸਰਕਾਰ ਨੂੰ ਦੱਸ ਦੇਣਾ ਚਾਹੁੰਦੇ ਹਾਂ ਵੀ ਇਹ 2364 ਪੋਸਟਾਂ ਜਿਹੜੀਆਂ ਸਿਰਫ 4.5 ਚ ਸਿਰਫ 2364 ਕੱਢੀਆਂ ਸਰਕਾਰ ਨੇ, ਉਹ ਵੀ ਸਰਕਾਰ ਅਜੇ ਤੱਕ ਪੂਰੀਆਂ ਨਹੀਂ ਕਰ ਪਾ ਰਹੀ।
ਜਿਸ ਤਰ੍ਹਾਂ ਕਿ ਅੱਜ ਤੁਸੀਂ ਵਾਈਪੀਐਸ ਚੌਂਕ ਦੇ ਵਿੱਚ ਇੱਥੇ, ਜਿੱਥੇ ਕਿ ਹੁਣ ਗੂਗਲ ਦੇ ਉੱਪਰ ਵੀ ਡਾਂਗਾ ਵਾਲਾ ਚੌਂਕ ਨਾਮ ਦੇ ਦਿੱਤਾ ਗਿਆ ਹੈ, ਇੱਥੇ ਪਹੁੰਚੇ ਹੋ, ਕੀ ਲੱਗਦਾ ਕਿ ਅੱਜ ਤੁਹਾਨੂੰ ਕੋਈ ਇਨਸਾਫ ਮਿਲ ਸਕਦਾ? ਕਿਉਂਕਿ ਐਡਾ ਵੱਡਾ ਹਜੂਮ ਲੈ ਕੇ ਤੁਸੀਂ ਅੱਜ ਘਰਦਿਆਂ ਨੂੰ ਨਾਲ ਲੈ ਕੇ, ਛੋਟੇ ਛੋਟੇ ਬੱਚਿਆਂ ਨੂੰ ਲੈ ਕੇ ਇੱਥੇ ਪਹੁੰਚੇ ਹੋਏ ਹੋ।
ਦੇਖੋ ਜੀ, ਇਨਸਾਫ ਤਾਂ ਅਸੀਂ ਲੈ ਕੇ ਰਵਾਂਗੇ, ਕਿਉਂਕਿ ਅਸੀਂ ਸਟੈਪ ਬਾਈ ਸਟੈਪ ਚੱਲੇ ਹਾਂ। ਪਹਿਲਾਂ ਅਸੀਂ 2 ਮਹੀਨੇ ਸ਼ਾਂਤਮਈ ਪ੍ਰਦਰਸ਼ਨ ਕੀਤੇ ਆ, ਸਰਕਾਰ ਨਾਲ ਪ੍ਰੋਪਰ ਇੱਕ ਰਾਬਤਾ ਬਣਾਇਆ, ਪਰ ਸਰਕਾਰ ਨੇ ਸਾਡੀ ਗੱਲ ਹਮੇਸ਼ਾ ਨਕਾਰੀ ਹੈ। ਸਰਕਾਰ ਨੇ ਕੋਰਟ ਕੇਸ ਦਾ ਬਹਾਨਾ ਬਣਾ ਕੇ, ਔਰ ਕੋਰਟ ਕੇਸ ਦਾ ਸਿਰਫ ਇੱਕ ਬਹਾਨਾ ਹੈ। ਕੋਈ ਸਰਕਾਰ ਨੂੰ ਕੋਰਟ ਨੇ ਇਹ ਨਹੀਂ ਕਿਹਾ ਵੀ ਨਿਯੁਕਤੀ ਪੱਤਰ ਨਹੀਂ ਵੰਡਣੇ। ਸਰਕਾਰ ਨੂੰ ਇਹ ਕਿਹਾ ਹੈ ਤੁਸੀਂ ਸਿਰਫ ਨਿਯੁਕਤੀ ਪੱਤਰ ਕੋਰਟ ਦੀ ਇਨਫੋਰਮੇਸ਼ਨ ਲੈ ਕੇ ਜਾਂ ਪਰਮਿਸ਼ਨ ਲੈ ਕੇ ਵੰਡਣੇ ਆ। ਪਰ ਸਰਕਾਰ ਉਹਨੂੰ ਚੋਣ ਸਟੰਟ ਦੇ ਰੂਪ 'ਚ ਵਰਤ ਕੇ ਇਹਨੂੰ ਭਰਤੀ ਨੂੰ ਲਮਕਾ ਕੇ ਐਂਡ ਤੇ ਜਾ ਕੇ ਲੈ ਕੇ ਜਾ ਕੇ ਪਰ ਪੂਰਾ ਕਰਨਾ ਚਾਹੁੰਦੀ ਹੈ, ਜੋ ਕਿ ਅਸੀਂ ਬਰਦਾਸ਼ਤ ਬਿਲਕੁਲ ਨਹੀਂ ਕਰਾਂਗੇ।
ਸੋ ਤੁਸੀਂ ਸੁਣਿਆ ਕਿ ਜਿਹੜੇ ਕਿ ਕੋਰਟ ਨੇ ਵੀ ਆਰਡਰ ਦੇ ਦਿੱਤੇ ਨੇ ਕਿ ਤੁਸੀਂ ਸਿਰਫ ਇਹਨਾਂ ਜਿਹੜੇ ਨਿਯੁਕਤੀ ਪੱਤਰ ਹੈ ਸਾਨੂੰ ਪੁੱਛ ਕੇ ਦੇ ਸਕਦੇ ਹੋ ਤੇ ਨਾ ਕਿ ਇਹਨਾਂ ਨੂੰ ਰੱਦ ਕਰ ਸਕਦੇ ਹੋ, ਕਿਉਂਕਿ ਜਿਹੜੀਆਂ ਇਹ ਮੰਗਾਂ ਨੇ ਇਹਨਾਂ ਦੀ ਜਾਇਜ਼ ਨੇ, ਕਿਉਂਕਿ ਨਿਯੁਕਤ ਇਹਨਾਂ ਨੂੰ ਕਰ ਲਿੱਤਾ ਗਿਆ ਹੈ। ਹਰ ਵਾਰ ਵਿਜੇਂਦਰ ਸਿੰਗਲਾ ਦੇ ਨਾਲ ਵੀ ਮੁਲਾਕਾਤ ਹੁੰਦੀ ਹੈ ਤੇ ਉਹਨਾਂ ਵੱਲੋਂ ਵੀ ਕਿਹਾ ਜਾਂਦਾ ਕਿ ਤੁਹਾਨੂੰ ਨਿਯੁਕਤੀ ਪੱਤਰ ਦੇ ਦਿੱਤੇ ਜਾਣਗੇ, ਬੜੀ ਜਲਦੀ ਦੇ ਦਿੱਤੇ ਜਾਣਗੇ, ਪਰ ਹਜੇ ਤੱਕ ਵੀ ਦਿੱਤੇ ਨਹੀਂ ਜਾ ਰਹੇ, ਜਿਹੜਾ ਕਿ ਇਹਨਾਂ ਨੂੰ ਪ੍ਰਦਰਸ਼ਨ ਕਰਨ ਤੇ ਮਜਬੂਰ ਹੋਣਾ ਪੈ ਰਿਹਾ। ਹੁਣ ਦੇਖਣਾ ਹੋਏਗਾ ਕਿਉਂਕਿ ਵਾਈਪੀਐਸ ਚੌਂਕ ਦੇ ਵਿੱਚ ਪਹੁੰਚ ਚੁੱਕੇ ਨੇ, ਭਾਰੀ ਪੁਲਿਸ ਬਲ ਹੈ ਜਿਹੜਾ ਉਹ ਮੌਜੂਦ ਹੈ। ਭਾਰੀ ਮਾਤਰਾ ਦੇ ਵਿੱਚ ਇੱਥੇ ਜਿਹੜੇ ਹੈਗੇ ਟੀਚਰ ਪਹੁੰਚੇ ਹੋਏ ਨੇ, ਟੀ-ਸ਼ਰਟਾਂ ਜਿਹੜੀਆਂ ਇਹਨਾਂ ਨੇ ਪਾਈਆਂ ਹੋਈਆਂ ਨੇ, ETT ਜਿਹੜੇ ਨਿਯੁਕਤੀ ਪੱਤਰ ਜਾਰੀ ਕਰੋ ਉਹਨਾਂ ਦੀ ਜਿਹੜੀਆਂ ਟੀ-ਸ਼ਰਟਾਂ ਪਾ ਰੱਖੀਆਂ ਨੇ। ਤਸਵੀਰਾਂ ਤੁਸੀਂ ਦੇਖ ਰਹੇ ਹੋ ਕਿਸ ਤਰ੍ਹਾਂ ਨਾਲ ਇਹਨਾਂ ਨੂੰ ਪ੍ਰਦਰਸ਼ਨ ਕਰਿਆ ਜਾ ਰਿਹਾ। ਭਾਰੀ ਪੁਲਿਸ ਬਲ ਜਿਹੜੇ ਇਹਨਾਂ ਨੂੰ ਰੋਕ ਲਿੱਤਾ ਗਿਆ ਵਾਈਪੀਐਸ ਚੌਂਕ ਦੇ ਵਿੱਚ, ਜਿਸ ਨੂੰ ਕਿ ਗੂਗਲ ਨੇ ਵੀ ਹੁਣ ਡਾਂਗਾ ਵਾਲਾ ਚੌਂਕ ਨਾਮ ਦੇ ਦਿੱਤਾ ਹੈ। ਤਸਵੀਰਾਂ ਦੇਖ ਰਹੇ ਹੋ ਕਿ ਤਾੜੀਆਂ ਵਜਾ ਕੇ ਜਿਹੜਾ ਕਿ ਇਹਨਾਂ ਵੱਲੋਂ ਪ੍ਰਦਰਸ਼ਨ ਕੀਤਾ ਜਾ ਰਿਹਾ ਹੈ। ਲਗਾਤਾਰ ਜਿਹੜਾ ਹੈਗਾ ਇਹਨਾਂ ਵੱਲੋਂ ਪ੍ਰਦਰਸ਼ਨ ਕੀਤਾ ਜਾ ਰਿਹਾ ਸੀ, ਪਰ ਇਹਨਾਂ ਦੀ ਕੋਈ ਸੁਣਵਾਈ ਨਹੀਂ ਹੋ ਰਹੀ ਹੈਗੀ। ਇਹਨਾਂ ਦੇ ਜਿਹੜੇ ਘਰ ਦੇ ਨੇ ਉਹ ਵੀ ਪਹੁੰਚੇ ਹੋਏ ਨੇ, ਉਹਨਾਂ ਨਾਲ ਵੀ ਗੱਲਬਾਤ ਕਰਾਂਗੇ ਕਿ ਉਹਨਾਂ ਦਾ ਕੀ ਕਹਿਣਾ।
ਭਾਈ, ਤੁਸੀਂ ਵੀ ਨਾਲ ਸਾਥ ਦੇਣ ਵਾਸਤੇ ਇੱਥੇ ਪਹੁੰਚੇ ਹੋਏ ਇਹਨਾਂ ਦਾ, ਜਿਹੜੇ ਟੀਚਰ ਹੈ ਇਹਨਾਂ ਨੂੰ ਨਿਯੁਕਤੀ ਪੱਤਰ ਤੱਕ ਨਹੀਂ ਦਿੱਤੇ ਜਾ ਰਹੇ ਤੱਕ।
ਹਾਂਜੀ, ਅਸੀਂ ਆਪਣੀ ਜਥੇਬੰਦੀ ਡੈਮੋਕ੍ਰੈਟਿਕ ਟੀਚਰਜ਼ ਫਰੰਟ ਤੇ ਡੈਮੋਕ੍ਰੈਟਿਕ ਮੁਲਾਜ਼ਮ ਫੈਡਰੇਸ਼ਨ ਵੱਲੋਂ ਸਾਥੀਆਂ ਸਮੇਤ ਇਹਨਾਂ ਬੇਰੁਜ਼ਗਾਰ ਅਧਿਆਪਕਾਂ ਦੇ ਸੰਘਰਸ਼ ਦੇ ਵਿੱਚ ਸ਼ਾਮਲ ਆ, ਕਿਉਂਕਿ ਸਾਰੀਆਂ ਸ਼ਰਤਾਂ, ਸਾਰੇ ਟੈਸਟ ਪਾਸ ਕਰਨ ਦੇ ਬਾਵਜੂਦ ਜੇ ਇਹਨਾਂ ਨੂੰ ਨਿਯੁਕਤੀ ਪੱਤਰ ਨਹੀਂ ਦਿੱਤੇ ਜਾ ਰਹੇ ਤਾਂ ਇਹ ਇਹਨਾਂ ਅਧਿਆਪਕਾਂ ਦੇ ਨਾਲ ਤਾਂ ਧੱਕਾ ਹੈ ਹੀ ਹੈ, ਇਸ ਦੇ ਨਾਲ ਹੀ ਪੰਜਾਬ ਦੇ ਬੱਚਿਆਂ ਦੇ ਨਾਲ ਵੀ ਬਹੁਤ ਵੱਡਾ ਧੱਕਾ, ਕਿਉਂਕਿ ਕੈਪਟਨ ਸਰਕਾਰ ਇੱਕ ਵੀ ਪ੍ਰਾਇਮਰੀ ਅਧਿਆਪਕ ਇਹਨਾਂ ਨੇ 4.5 ਸਾਲ ਦੇ ਕਾਰਜਕਾਲ ਦੇ ਵਿੱਚ ਉਹ ਭਰਤੀ ਨਹੀਂ ਕੀਤਾ ਹੈ। ਜੇ 2364 ਦੀ ਭਰਤੀ ਕੱਢੀ ਸੀ ਤਾਂ ਇਹਨਾਂ ਨੂੰ ਆਰਡਰ ਨਹੀਂ ਦਿੱਤੇ ਜਾ ਰਹੇ। ਇਸ ਕਰਕੇ ਸਿੱਖਿਆ ਨੂੰ ਬਚਾਉਣ ਦੇ ਲਈ, ਬੱਚਿਆਂ ਦੀ ਭਲਾਈ ਦੇ ਲਈ ਤੇ ਇਹਨਾਂ ਅਧਿਆਪਕਾਂ ਦੇ ਰੁਜ਼ਗਾਰ ਦੀ ਮੰਗ ਦੇ ਲਈ ਅਸੀਂ ਆਪਣੀ ਜਥੇਬੰਦੀ ਵੱਲੋਂ ਉਹਨਾਂ ਦੇ ਸਪੋਰਟ ਦੇ ਵਿੱਚ ਆਏ ਹੈਗੇ।
ਜੀ, ਗੱਲ ਕੀਤੀ ਜਾਏ, ਲਗਾਤਾਰ ਧਰਨੇ ਪ੍ਰਦਰਸ਼ਨ ਹੋ ਰਹੇ ਨੇ, 4.5 ਸਾਲ ਸਰਕਾਰ ਨੂੰ ਹੋ ਗਏ ਨੇ, ਹੁਣ ਨਵਜੋਤ ਸਿੰਘ ਸਿੱਧੂ ਨੂੰ ਪ੍ਰਧਾਨ ਬਣਾ ਦਿੱਤਾ ਹੈ। ਕੀ ਲੱਗਦਾ ਉਮੀਦ ਹੈਗੀ ਹੈ ਕਿ ਨਵਜੋਤ ਸਿੰਘ ਸਿੱਧੂ, ਕਿਉਂਕਿ ਉਹਨੇ ਸਟੇਜ ਦੇ ਉੱਪਰ ਵੀ ਐਲਾਨ ਕੀਤਾ ਕਿ ਮੈਂ ETT ਜਿਹੜੇ ਅਧਿਆਪਕ ਨੇ ਉਹਨਾਂ ਦੀ ਸੁਣਵਾਈ ਕਰਾਂਗਾ, ਹੁਣ ਲੱਗਦਾ ਕਿ ਕੋਈ ਹੋਏਗਾ ਕੁਝ?
ਦੇਖੋ ਜੀ, ਪਹਿਲੀ ਗੱਲ ਤਾਂ ਸਰਕਾਰ ਤੇ ਪਾਰਟੀ ਦੇ ਵਿੱਚ ਅੰਤਰ ਸਮਝਣਾ ਚਾਹੀਦਾ। ਨਵਜੋਤ ਸਿੱਧੂ ਸਾਹਿਬ ਇਹ ਸਮਝ ਰਹੇ ਨੇ ਜਿਵੇਂ ਮੁੱਖ ਮੰਤਰੀ ਉਹ ਬਣ ਚੁੱਕੇ ਹੁੰਦੇ ਨੇ, ਉਹਨਾਂ ਕੋਲੇ ਕੋਈ ਅਧਿਕਾਰ ਨਹੀਂ ਕਿ ਉਹ ਲੋਕਾਂ ਦੇ ਮਸਲੇ ਹੱਲ ਕਰਨਗੇ। ਹਾਂ, ਇੱਕ ਚੀਜ਼ ਹੈ, ਜਿਵੇਂ ਪਹਿਲਾਂ ਜਦੋਂ ਉਹ ਪ੍ਰਧਾਨ ਨਹੀਂ ਸੀ ਉਦੋਂ ਆਪਣੀ ਸਰਕਾਰ ਦੀ ਆਲੋਚਨਾ ਕਰਦੇ ਸੀ, ਜੇ ਹੁਣ ਉਸ ਤਰ੍ਹਾਂ ਆਲੋਚਨਾ ਕਰਦੇ ਨੇ, ਉਸੇ ਤਰ੍ਹਾਂ ਸਰਕਾਰ ਦੇ ਖਿਲਾਫ ਝੰਡਾ ਚੱਕਦੇ ਨੇ, ਫਿਰ ਤਾਂ ਮੰਨਾਂਗੇ ਕਿ ਜ਼ਰੂਰ ਉਹ ਲੋਕਾਂ ਦੇ ਮਸਲਿਆਂ ਨਾਲ ਉਹਨਾਂ ਦਾ ਕੋਈ ਸਰੋਕਾਰ ਆ। ਜੇ ਪ੍ਰਧਾਨਗੀ ਲੈ ਕੇ ਚੁੱਪ ਕਰਕੇ ਬਹਿ ਗਏ ਤੇ ਮੁੱਖ ਮੰਤਰੀ ਸਾਹਿਬ ਨੇ ਇਸੇ ਤਰ੍ਹਾਂ ਲੋਕਾਂ ਨੂੰ ਸੜਕਾਂ ਤੇ ਰੋਲਿਆ, ਤਾਂ ਇਹ ਸਮਝਾਂਗੇ ਕਿ ਇਸ ਪ੍ਰਸ਼ਾਂਤ ਕਿਸ਼ੋਰ ਦੀ ਇੱਕ ਚਾਲ ਤੋਂ ਇਲਾਵਾ ਹੋਰ ਕੁਝ ਨਹੀਂ ਹੈ। ਪੁਰਾਣੇ ਕੱਪੜੇ ਲਾਹ ਕੇ ਇੱਕ ਤਰ੍ਹਾਂ ਨਵੇਂ ਪਾਉਣ ਦੀ ਕੋਸ਼ਿਸ਼ ਕਾਂਗਰਸ ਪਾਰਟੀ ਕਰ ਰਹੀ ਹੈ।
ਸੋ ਬਹੁਤ ਵਧੀਆ ਗੱਲ ਕੀਤੀ ਗਈ ਹੈ ਜਿਹੜੇ ਡੈਮੋਕ੍ਰੈਟਿਕ ਫਰੰਟ ਦੇ ਟੀਚਰ ਆ ਉਹਨਾਂ ਵੱਲੋਂ ਕਿ ਪੁਰਾਣੇ ਕੱਪੜੇ ਲਾਹ ਕੇ ਤੇ ਨਵੇਂ ਪਾਉਣ ਦੀ ਕੋਸ਼ਿਸ਼ ਕੀਤੀ ਗਈ ਹੈ। ਜਿਹੜੇ ਅਧਿਆਪਕ ਨੇ ਉਹ ਇੱਥੇ ਪ੍ਰਦਰਸ਼ਨ ਕਰਦੇ ਹੋਏ ਨੇ, ਜਿਹੜੇ ਲੜਕੀਆਂ ਨੇ ਉਹ ਆਪਣੇ ਜਿਹੜੇ YPS ਚੌਂਕ ਦੇ ਵਿੱਚ, ਜਿਹਨੂੰ ਡਾਂਗਾਵਾਲਾ ਚੌਂਕ ਦਾ ਨਾਮ ਦਿੱਤਾ ਗਿਆ, ਉਹ ਇੱਥੇ ਪ੍ਰਦਰਸ਼ਨ ਕਰਦੇ ਹੋਏ ਨਜ਼ਰ ਆ ਰਹੇ ਨੇ। ਤਸਵੀਰਾਂ ਤੁਸੀਂ ਦੇਖਦੇ ਹੋਏ ਨਜ਼ਰ ਆ ਰਹੇ ਹੋ। ਭਾਰੀ ਪੁਲਿਸ ਬਲ ਹੈ ਜਿਹੜਾ ਕਿ ਇੱਥੇ ਤਾਇਨਾਤ ਹੈ। ਇੱਥੇ ਜਿਹੜੇ ਉਹ ਉਹਨਾਂ ਵੱਲੋਂ ਕੀਤਾ ਜਾ ਰਿਹਾ ਪ੍ਰਦਰਸ਼ਨ ਕੀਤਾ ਜਾ ਰਿਹਾ, ਜਿਹੜੇ ETT ਅਧਿਆਪਕ ਆ, ਨਾਅਰੇਬਾਜ਼ੀ ਕੀਤੀ ਜਾ ਰਹੀ ਹੈ ਤੇ ਲਗਾਤਾਰ ਇਹਨਾਂ ਦਾ ਪ੍ਰਦਰਸ਼ਨ ਕਾਫੀ ਸਮੇਂ ਤੋਂ ਜਾਰੀ ਹੈ, ਕਿਉਂਕਿ ਇਹਨਾਂ ਨੇ ਜਿਹੜੀਆਂ ਕਿ ਟੀ-ਸ਼ਰਟਾਂ ਵੀ ਪਾਈ ਹੋਈਆਂ ਨੇ ਤੇ ਜਿਹੜੇ ETT ਅਧਿਆਪਕ 2364 ਅਧਿਆਪਕ ਯੂਨੀਅਨ ਦੇ ਜਿਹੜੇ ਟੀ-ਸ਼ਰਟਾਂ ਪਾਈਆਂ ਹੋਈਆਂ ਨੇ, ਲਗਾਤਾਰ ਨਾਅਰੇਬਾਜ਼ੀ ਕਰਦੇ ਹੋਏ ਨਜ਼ਰ ਆ ਰਹੇ ਨੇ। ਭਾਈ, ਲਗਾਤਾਰ ਪ੍ਰਦਰਸ਼ਨ ਹੋ ਰਿਹਾ ਹੈ, ਪ੍ਰਦਰਸ਼ਨ ਹੋ ਰਿਹਾ, ਪਰ ਸੁਣਵਾਈ ਹਜੇ ਤੱਕ ਕੋਈ ਵੀ ਨਹੀਂ ਹੋ ਰਹੀ ਹੈਗੀ।
ਇਹ ਪੰਜਾਬ ਸਰਕਾਰ ਦੀ ਜੋ ਬਦਮਾਸ਼ੀ ਹੈਗੀ ਕਿ ਲੋਕਾਂ ਦੀ ਆਵਾਜ਼ ਜਿਹੜੀ ਹੈਗੀ ਹੈ ਬਿਨਾਂ ਬੋਲੇ ਚੁੱਪ ਕਰਕੇ ਦਬਾ ਦਿੱਤੀ ਜਾਊਗੀ, ਪਰ ਅਸੀਂ ਇਸ ਮੁੱਖ ਮੰਤਰੀ ਨੂੰ ਇਸ ਅੱਜ ਦੀ ਸਟੇਜ ਤੋਂ ਐਲਾਨ ਕਰ ਦੇਣਾ ਚਾਹੁੰਦੇ ਹਾਂ, ਚੇਤਾਵਨੀ ਦੇਣੀ ਚਾਹੁੰਦੇ ਹਾਂ ਕਿ ਲੋਕਾਂ ਦੀ ਆਵਾਜ਼ ਜਿਹੜੀ ਹੈਗੀ ਆ ਉਹ ਬਣ ਕੇ ਇਹਨਾਂ ਦੀ ਆਵਾਜ਼ ਸੁਣੀ ਜਾਵੇ, ਨਹੀਂ 29 ਤਰੀਕ ਨੂੰ ਪੰਜਾਬ ਦਾ ਸਮੁੱਚਾ ਜਿਹੜਾ ਮੁਲਾਜ਼ਮ ਵਰਗ ਹੈ ਉਹ ਪਟਿਆਲੇ ਦੀ ਧਰਤੀ ਦੇ ਉੱਤੇ ਆ ਰਿਹਾ ਹੈ। ਕੈਪਟਨ ਦੇ ਮਹਿਲ ਦੀਆਂ ਚੂਲਾਂ ਹਿਲਾ ਦਿਆਂਗੇ ਅਸੀਂ ਚੂਲਾਂ 29 ਤਰੀਕ ਨੂੰ।
29 ਤਰੀਕ ਨੂੰ ਤੇ ਆ ਰਹੇ ਹੋ, ਤੇ ਹੁਣ ਨਵਜੋਤ ਸਿੰਘ ਸਿੱਧੂ ਪ੍ਰਧਾਨ ਬਣ ਗਿਆ, ਕਿ ਉਸ ਤੋਂ ਵੀ ਉਮੀਦ ਰੱਖਦੇ ਹੋ ਕੋਈ ਕਿ ਕੀ ਕਰੇ?
ਦੇਖੋ, ਉਮੀਦ ਦੇ ਉੱਤੇ ਦੁਨੀਆ ਖੜੀ ਹੈ। ਅਸੀਂ ਨਵਜੋਤ ਸਿੰਘ ਸਿੱਧੂ ਨੂੰ ਇਹ ਅਪੀਲ ਕਰਨੀ ਚਾਹੁੰਦੇ ਹਾਂਗੇ ਕਿ ਜਿਸ ਜਿੰਨੀ ਉਹਨਾਂ ਨੇ ਦਲੇਰੀ ਦੇ ਨਾਲ, ਜਿੰਨੇ ਰੁੱਸ ਕੇ ਇਹ ਪ੍ਰਧਾਨਗੀ ਲਈ ਹੈ, ਇੰਨੀ ਜਿਹੜੀ ਹੈਗੀ ਹੈ ਡੈਡੀਕੇਸ਼ਨ ਲੋਕਾਂ ਦੇ ਮਸਲਿਆਂ ਦੇ ਪ੍ਰਤੀ ਦਿਖਾਉਣ, ਤਾਂ ਆਉਣ ਵਾਲੇ ਦਿਨਾਂ ਦੇ ਵਿੱਚ ਲੋਕ ਉਹਨਾਂ ਦੇ ਉੱਪਰ ਕੋਈ ਵਿਸ਼ਵਾਸ ਬਣੂਗਾ। ਨਹੀਂ ਅੱਜ ਪੋਲੀਟੀਕਲ ਲੋਕਾਂ ਦਾ ਜਿਸ ਕਿਸਮ ਦਾ ਇਹਨਾਂ ਲੋਕਾਂ ਦਾ ਕਿਰਦਾਰ ਬਣ ਚੁੱਕਿਆ ਹੈਗਾ, ਅਸੀਂ ਦੇਖ ਰਹੇ ਹਾਂ ਕਿ ਕੈਪਟਨ ਦੇ ਤੋਂ ਕੁਰਸੀ ਖੋਹਣ ਵਾਸਤੇ ਨਵਜੋਤ ਸਿੰਘ ਸਿੱਧੂ ਨੇ ਜੋ ਕੁੱਕੜ ਖੇਹ ਉਡਾਈ ਹੈਗੀ, ਪਰ ਆਉਣ ਵਾਲੇ ਦਿਨਾਂ ਦੇ ਵਿੱਚ ਜੇਕਰ ਉਹ ਲੋਕਾਂ ਦੇ ਨੁਮਾਇੰਦੇ ਬਣਨਾ ਚਾਹੁੰਦੇ ਨੇ ਤਾਂ ਲੋਕਾਂ ਦੀ ਆਵਾਜ਼ ਉਹਨਾਂ ਨੂੰ ਸੁਣਨੀ ਪਊਗੀ।
ਹੁਣ ਲੱਗਦਾ ਕਿ ਤੁਸੀਂ ਅੱਜ ਇੱਥੇ ਆਏ ਹੋਏ ਹੋ, ਪਹੁੰਚੇ ਹੋਏ ਆ, ਲੱਗਦਾ ਕਿ ਕੋਈ ਉਮੀਦ ਹੈ ਕਿ ਕਿਸੇ ਨੂੰ ਮਿਲਣ ਦੀ ਕੋਸ਼ਿਸ਼ ਹੋਏਗੀ ਜਾਂ ਮੀਟਿੰਗ ਮਿਲੇਗੀ ਤੁਹਾਨੂੰ, ਕੋਈ ਲੱਗ ਰਿਹਾ?
ਦੇਖੋ, ਸਾਨੂੰ ਇਹਨਾਂ ਤੋਂ ਮਿਲਣ ਦੀ ਸਾਨੂੰ ਇਸ ਕਿਸਮ ਦੀ ਜਿਹੜੀ ਹੈਗੀ ਉਮੀਦ ਅਸੀਂ ਲੈ ਕੇ ਆਏ ਆਂਗੇ ਕਿ ਇਹ ਵਰਦੀ ਗਰਮੀ ਦੇ ਵਿੱਚ ਇਹ ਸਿਲੈਕਟਡ ਟੀਚਰ ਆਂਗੇ ਅਸੀਂ, ਜੋ ਸਿਲੈਕਟ ਹੋ ਚੁੱਕੇ ਨੇਗੇ। ਇਹਨਾਂ ਦੇ ਸਾਰੇ ਜਿਹੜੇ ਹੈਗੇ ਕਾਗਜ਼ੀ ਪੱਤਰੀ ਕਾਰਵਾਈ ਪੂਰੀ ਹੋ ਚੁੱਕੀ ਹੈਗੀ। ਇਹਨਾਂ ਨੂੰ ਨਿਯੁਕਤੀ ਪੱਤਰ ਦੇਣ ਵਿੱਚ ਕੋਈ ਅੜਿੱਕਾ ਨਹੀਂ, ਕੋਈ ਕਾਨੂੰਨੀ ਰੋਕਾਂ ਨਹੀਂ ਹੈਗੀਆਂ। ਇਹਨਾਂ ਨੂੰ ਇਹ ਬੱਚਿਆਂ ਵਰਗੇ ਨੇਗੇ, ਇਹਨਾਂ ਦੇ ਬੱਚਿਆਂ ਵਰਗੇ ਨੇ। ਅੱਜ ਜਿਹੜਾ ਲੋਕਾਂ ਦੀ ਇਹ ਆਵਾਜ਼ ਪਿੰਡਾਂ ਦੇ ਵਿੱਚ ਸੁਣਨ ਜਾ ਰਹੇ ਨੇ, ਪਰ ਅੱਜ ਸਮੁੱਚੇ ਪੰਜਾਬ ਦੇ ਲੋਕ ਨੇ ਜਿਹੜੇ ਉਰੇ ਇਹਨਾਂ ਨੂੰ ਆਪਣੀ ਗੱਲ ਸੁਣਾਉਣ ਵਾਸਤੇ ਆਏ ਨੇ। ਇਹਨਾਂ ਦੀਆਂ ਜਿਹੜੀਆਂ ਮੰਗਾਂ ਨੇ, ਮਸਲੇ ਹੱਲ ਕਰਨ, ਅਸੀਂ ਉਮੀਦ ਕਰਦੇ ਆਂਗੇ ਕਿ ਇਹਨਾਂ ਨੂੰ ਲੋਕਾਂ ਨੇ ਵੋਟਾਂ ਪਾ ਕੇ ਜਿਤਾਇਆ, ਅੱਜ ਲੋਕਾਂ ਦੀ ਆਵਾਜ਼ ਸੁਣਨ ਇਹ, ਅਸੀਂ ਇਹ ਉਮੀਦ ਲੈ ਕੇ ਆਏ ਆਂਗੇ। ਪਰ ਜੇਕਰ ਇਹ ਨਹੀਂ ਸੁਣਨਗੇ ਤਾਂ ਅਸੀਂ ਅਗਲੇ ਦਿਨਾਂ ਦੇ ਵਿੱਚ ਹੋਰ ਜਿਹੜੀ ਵੱਡੀ ਕਾਰਵਾਈ ਆ ਮੁਲਾਜ਼ਮਾਂ ਨੂੰ ਲੈ ਕੇ ਉਹ ਕਰਾਂਗੇ।
ਸੋ ਤੁਸੀਂ ਦੇਖਿਆ ਕਿ ਇਹਨਾਂ ਦਾ ਕਹਿਣਾ ਕਿ ਅਸੀਂ ਵੱਡੇ ਪੱਧਰ ਤੇ ਜਿਹੜਾ ਹੈਗਾ 29 ਤਰੀਕ ਨੂੰ ਜਿਹੜਾ ਪ੍ਰਦਰਸ਼ਨ ਕਰਾਂਗੇ ਜੇ ਸਰਕਾਰ ਨੇ ਸਾਡੀ ਨਹੀਂ ਸੁਣਵਾਈ ਕੀਤੀ ਹੈ। ਆਪਣੇ ਇਹਨਾਂ ਦਾ ਇੱਕ ਹੋਰ ਵੀ ਜਿਹੜੇ 8 ਜਿਹੜੇ ਹੈਗੇ ਨੇ ਮੁਲਾਜ਼ਮ ਇਹਨਾਂ ਦੇ ਜਿਹੜੇ ਜਿਨ੍ਹਾਂ ਨੂੰ ਨੌਕਰੀ ਨਿਯੁਕਤੀ ਪੱਤਰ ਨਹੀਂ ਮਿਲਿਆ ਹਜੇ ਤੱਕ, ਉਹ ਮਰਨ ਵਰਤ ਤੇ ਤੇ ਭੁੱਖ ਹੜਤਾਲ ਤੇ ਬੈਠੇ ਹੋਏ ਨੇ, ਕਿਉਂਕਿ ਉਹਨਾਂ ਦੀ ਮੰਗ ਹੈ ਕਿ ਲਗਾਤਾਰ ਜਿਹੜਾ ਅਸੀਂ ਪ੍ਰਦਰਸ਼ਨ ਕਰ ਰਹੇ ਹਾਂ, ਸਾਡੀ ਕੋਈ ਸੁਣਵਾਈ ਨਹੀਂ ਹੋ ਰਹੀ ਤੇ ਸਾਨੂੰ ਜਿਹੜੀ ਹੈ ਕਿ ਨਿਯੁਕਤੀ ਪੱਤਰ ਜਲਦੀ ਦਿੱਤੇ ਜਾਣ। ਆਸ਼ਵਾਸਨ ਦੇ ਦਿੰਦੇ ਨੇ ਪਰ ਨਿਯੁਕਤੀ ਪੱਤਰ ਨਹੀਂ ਦਿੱਤੇ ਜਾਂਦੇ। ਹੁਣ ਦੇਖਣਾ ਹੋਏਗਾ, ਵਾਈਪੀਐਸ ਚੌਂਕ ਦੇ ਵਿੱਚ ਪਹੁੰਚ ਚੁੱਕੇ ਨੇ, ਪਟਿਆਲਾ ਦੇ ਵਾਈਪੀਐਸ ਚੌਂਕ ਦੇ ਵਿੱਚ ਪਹੁੰਚੇ ਹੋਏ ਨੇ। ਤਸਵੀਰਾਂ ਤੁਸੀਂ ਦੇਖ ਰਹੇ ਹੋ ਕਿਸ ਤਰ੍ਹਾਂ ਨਾਲ ਪੁਲਿਸ, ਭਾਰੀ ਪੁਲਿਸ ਬਲ ਤੇ ਜਿਹੜੇ ਟੀਚਰ ਨੇ ਉਹ ਇੱਥੇ ਧਰਨਾ ਲਗਾ ਕੇ ਬੈਠੇ ਹੋਏ ਨੇ। ਪਟਿਆਲਾ ਤੋਂ ਕੈਮਰਾਮੈਨ ਅਮਿਤ ਦੇ ਨਾਲ ਕੁਲਵਿੰਦਰ ਘੁੰਮਣ ਦੀ ਰਿਪੋਰਟ।